ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Preet Academy. ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਦੇ ਹਾਂ, ਦੋ ਹਜ਼ਾਰ ਛੱਬੀ ਵਿੱਚ ਸਰਕਾਰ ਦੇ ਨਵੇਂ ਨਿਯਮਾਂ ਮੁਤਾਬਿਕ ਇਹ ਤਿੰਨ ਕਾਰਡ ਹਰ ਭਾਰਤੀ ਕੋਲ ਹੋਣੇ ਲਾਜ਼ਮੀ ਹਨ। ਜੇ ਇਹ ਕਾਰਡ ਤੁਹਾਡੇ ਕੋਲ ਨਹੀਂ ਹਨ, ਤਾਂ ਤੁਹਾਨੂੰ ਬਹੁਤ ਸਾਰੇ ਸਰਕਾਰੀ ਲਾਭਾਂ ਤੋਂ ਵਾਂਝਿਆ ਰੱਖਿਆ ਜਾ ਸਕਦਾ ਹੈ। ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਹਿਲਾ ਕਾਰਡ, ਜੋ ਹੈ ਆਯੁਸ਼ਮਾਨ ਕਾਰਡ। ਦੋਸਤੋ, ਆਯੁਸ਼ਮਾਨ ਕਾਰਡ ਨਾਲ ਪੰਜ ਲੱਖ ਤੱਕ ਦਾ ਮੁਫਤ ਇਲਾਜ ਮਿਲਦਾ ਹੈ। ਦੋ ਹਜ਼ਾਰ ਛੱਬੀ ਤੋਂ ਈ ਕੇ ਵਾਈ ਸੀ ਅਤੇ ਆਭਾ ਲਿੰਕੇਜ ਲਾਜ਼ਮੀ ਹੋ ਰਿਹਾ ਹੈ। ਜੇ ਕਾਰਡ ਐਕਟਿਵ ਨਹੀਂ, ਤਾਂ ਹਸਪਤਾਲ ਵਿੱਚ ਮੁਫਤ ਇਲਾਜ ਨਹੀਂ ਮਿਲੇਗਾ। ਨੰਬਰ ਦੂਸਰਾ ਕਾਰਡ ਹੈ ਰਾਸ਼ਨ ਕਾਰਡ। ਰਾਸ਼ਨ ਕਾਰਡ 'ਤੇ ਈ ਕੇ ਵਾਈ ਸੀ ਨਾ ਹੋਈ ਤਾਂ ਮੁਫਤ ਜਾਂ ਸਸਤਾ ਰਾਸ਼ਨ ਬੰਦ ਹੋ ਸਕਦਾ ਹੈ। One Nation One Ration Card ਨਾਲ ਇਹ ਹੋਰ ਵੀ ਜ਼ਰੂਰੀ ਬਣ ਗਿਆ ਹੈ। ਅੱਗੇ ਤੀਸਰੇ ਕਾਰਡ ਦੀ ਗੱਲ ਕਰ ਲੈਂਦੇ ਹਾਂ, ਆਭਾ ਕਾਰਡ, ਜਿਸ ਨੂੰ ਅਸੀਂ ਹੈਲਥ I D ਵੀ ਕਹਿੰਦੇ ਹਾਂ। ਆਭਾ ਕਾਰਡ ਹੁਣ ਆਯੁਸ਼ਮਾਨ ਕਾਰਡ ਨਾਲ ਜੁੜਨਾ ਲਾਜ਼ਮੀ ਹੈ। ਇਸ ਨਾਲ ਤੁਹਾਡਾ ਸਾਰਾ ਮੈਡੀਕਲ ਰਿਕਾਰਡ ਡਿਜੀਟਲ ਰਹਿੰਦਾ ਹੈ ਅਤੇ ਹਸਪਤਾਲ ਵਿੱਚ ਇਲਾਜ ਆਸਾਨ ਹੋ ਜਾਂਦਾ ਹੈ। ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਜੇ ਤੁਸੀਂ ਦੋ ਹਜ਼ਾਰ ਛੱਬੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਤੋਂ ਬਚਣਾ ਚਾਹੁੰਦੇ ਹੋ, ਤਾਂ ਅੱਜ ਹੀ ਇਹ ਤਿੰਨ ਕਾਰਡ ਚੈੱਕ ਕਰੋ ਅਤੇ ਅਪਡੇਟ ਕਰੋ। ਵੀਡੀਓ ਨੂੰ ਲਾਈਕ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਧੰਨਵਾਦ।